ਬਹੁਤ ਹੀ ਪਾਵਨ ਪਵਿੱਤਰ ਸਥਾਨ ਦੇ ਉੱਪਰ ਔਰ ਇਸ ਖੁਸ਼ੀਆਂ ਭਰੇ ਮੌਕੇ ਦੇ ਉੱਪਰ ਇਸ ਨਵ ਨਿਰਮਾਣਿਤ ਮੰਦਿਰ ਦੇ ਵਿੱਚ, ਭਵਯ ਮੰਦਿਰ ਦੇ ਵਿੱਚ ਪਹੁੰਚੀਆਂ ਸਾਰੀਆਂ ਹੀ ਸੰਗਤਾਂ, ਮੇਰੀਆਂ ਮਾਵਾਂ, ਭੈਣਾਂ, ਮੇਰੇ ਵੀਰ, ਔਰ ਜਿਨ੍ਹਾਂ ਦੇ ਉਦਮ ਸਦਕਾ, ਜਿਨ੍ਹਾਂ ਦੀ ਹਿੰਮਤ ਸਦਕਾ ਅੱਜ ਆਪਾਂ ਇਸ ਭਵਯ ਮੰਦਿਰ ਦੇ ਦਰਸ਼ਨ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਅਹੁਦੇਦਾਰ ਖੰਨਾ ਸਾਹਿਬ, ਸੁਧੀਰ ਜੀ, ਕਿਹਦਾ ਕਿਹਦਾ ਨਾਮ ਲਵਾਂ, ਮੈਂ ਸਮਝਦਾ ਕਿ ਅੰਮ੍ਰਿਤਸਰ ਦੀ ਸਾਰੀ ਕਰੀਮ ਅੱਜ ਇਸ ਖੁਸ਼ੀਆਂ ਦੇ ਮੌਕੇ ਦੇ ਵਿੱਚ ਹਾਜ਼ਰ ਹੈ, ਸ਼ਾਮਿਲ ਹੈ। ਸੋ ਸਾਰਿਆਂ ਨੂੰ, ਖੰਨਾ ਸਾਹਿਬ ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਕੰਗ੍ਰੈਚੁਲੇਸ਼ਨਸ ਨੇ ਕਿ ਤੁਸੀਂ ਇਸ ਭਵਯ ਮੰਦਿਰ ਦਾ ਨਿਰਮਾਣ ਰਿਕਾਰਡ ਟਾਈਮ ਦੇ, ਜਿਵੇਂ ਤੁਸੀਂ ਦੱਸਿਆ ਕਿ 3 ਸਾਲਾਂ ਦੀ ਬਜਾਏ 1.5 ਸਾਲ ਦੇ ਵਿੱਚ ਹੀ ਹੈ ਜਿਹੜਾ ਉਹ ਤੁਸੀਂ ਕੀਤਾ ਹੈ। ਇਹ ਵੀ ਮੈਂ ਸਮਝਦਾ ਕਿ ਤੁਸੀਂ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਸਥਾਪਿਤ ਕੀਤਾ। ਚਾਹੇ ਸਮਾਂ ਪਹਿਲਾਂ ਵਾਲਾ, ਮੈਂ ਸਮਝਦਾ ਕਿ ਜਿਹੜਾ 100 ਸਾਲ ਦੀ ਪਹਿਲਾਂ ਗੱਲ ਕੀਤੀ ਸੀ ਸੁਧੀਰ ਜੀ ਨੇ, ਉਹ 100 ਸਾਲ ਹੈ ਜਾਂ 1.5 ਸਾਲ ਦੇ ਵਿੱਚ ਤੁਸੀਂ ਕਸਰ ਕੱਢਤੀ ਹੈ। ਸੋ ਤੁਹਾਨੂੰ ਮੁਬਾਰਕਾਂ ਨੇ।